ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਲਈ ਟੌਪ ਬਰੀਡ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆ। ਇੱਕ ਐਚ ਐਫ ਆ ਗਈ ਤੇ ਇੱਕ ਆ ਗਈ ਰੀਜਨਲ ਜਰਸੀ ਪੰਜਾਬ ਵਾਲੀ ਫੁੱਲ ਹਾਈਟ ਦੇ ਵਿੱਚ। ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਦੇ ਆ ਤੁਹਾਨੂੰ ਜਾਣਕਾਰੀ। ਪਹਿਲੇ ਨੰਬਰ ਤੇ ਤੁਸੀਂ ਚੈੱਕ ਕਰ ਸਕਦੇ ਆ, ਦੂਜਾ ਸੂਆ ਸੂੰਦੀ ਹੈ ਬਾਈ ਜੀ ਐਚ ਐਫ ਵੈੜ। ਬਹੁਤ ਵਧੀਆ ਹਾਈਟ ਆ ਵੈੜ ਦੀ, ਫੇਸ ਹਵਾਨਾ ਚੈੱਕ ਕਰ ਸਕਦੇ ਆ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਦੀ ਕਰਮ ਵਾਲੀ। ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ, ਤੇ ਹਵਾਨੇ 'ਚ ਬਾਲ ਢਿੱਲਾਂ ਚੈੱਕ ਕਰ ਸਕਦੇ ਆ। ਬਸ ਇੱਕ ਅੱਧਾ ਦਿਨ ਸੂਣ ਦੇ ਵਿੱਚ ਇਹਦਾ ਬਾਕੀ ਆ। ਵੈਸੇ ਸਵੈਲਿੰਗ ਪਾਈ ਵੀ ਆਪਦੇ ਵੱਲੋਂ ਰੈਡੀ ਆ ਵੈੜ, ਪੂਰੀ ਸੀਲ ਠੰਡੀ ਆ। ਥਣ ਦੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ, ਪੂਰਾ ਥਣ ਵਧੀਆ ਗੈਪ ਤੇ ਲੱਗਿਆ ਪਿਆ। ਦੂਜਾ ਸੂਆ ਸੂੰਦੀ ਆ ਬਾਈ ਜੀ, ਬਸ ਡੰਗ ਦਿਹਾੜੀ ਚ ਬੈਠ ਨੇ ਸੂ ਪੈਣਾ। ਜੇ ਗੱਲ ਕਰੀਏ ਦੁੱਧ ਦੀ, ਦੁੱਧ ਬਾਈ ਇਹਨੇ ਪਲੂਨ ਨੇ ਬੈਠ ਨੇ ਦਿੱਤਾ ਅਠਾਰਾਂ ਉੱਨੀ ਕਿਲੋ। ਇਸ ਵਾਰੀ ਵੀਹ ਤੋਂ ਪਲੱਸ ਚੱਲਣ ਵਾਲੀ ਵੈੜ ਹੈਗੀ। ਬਾਕੀ ਮੌਸਮ ਵਧੀਆ ਆ ਗਿਆ ਹੁਣ, ਵੀਹ ਤੋਂ ਪਲੱਸ ਦੁੱਧ ਖੁੱਲਾ ਚਵਾ ਦੂਗੀ ਵੈੜ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਇੱਕ ਤੋਂ ਦੋ ਦਿਨ ਬਾਕੀ ਪਏ ਆ ਇਹਦੇ। ਹਵਾਨਾ ਬਹੁਤ ਸੋਹਣਾ, ਥਣ ਬਹੁਤ ਵਧੀਆ ਹੈਗੀ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ, ਵਾਜਬ ਰੇਟ ਹੈ ਇਹਦਾ ਵੀ। ਅੱਗੇ ਆ ਗਈ ਜਰਸੀ ਬਾਈ ਜੀ, ਦੋ ਨੰਬਰ ਤੇ ਦੇਖ ਸਕਦੇ ਆ, ਜਰਸੀ ਰੀਜਨਲ ਪੰਜਾਬ ਵਾਲੀ ਹੈਗੀ। ਵੈੜ ਦਾ ਫੇਸ ਦੇਖੋ, ਬਹੁਤ ਸੋਹਣਾ ਫੇਸ ਆ, ਕੰਨ ਗੋਲ ਆ ਗਈ, ਫੁੱਲ ਹਾਈਟ ਦੇ ਵਿੱਚ ਆ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਤੇ ਸੂਆ ਬਾਈ ਜੀ ਇਹਦਾ ਰੀਜਨਲ ਤੀਜਾ ਗਾ, ਕਹਿਣ ਨੂੰ ਚਾਹੇ ਦੂਜੇ ਕਹੀ ਜਾਈਏ, ਸੂੰਦੀ ਦੀ ਰੀਜਨਲ ਤੀਜੇ ਹੈਗੀ। ਹਵਾਨਾ ਚੈੱਕ ਕਰ ਸਕਦੇ, ਹਵਾਨੇ 'ਚ ਵਾਲ ਢਿੱਲਾਂ ਦੇਖ ਸਕਦੇ ਜੀ ਬਹੁਤ ਪਈਆਂ, ਬਹੁਤ ਸੋਹਣਾ ਹਵਾਨਾ ਤਿਆਰ ਕਰਦੇ ਆ। ਸੂਣ ਦੇ ਵਿੱਚ ਪੰਜ ਤੋਂ ਚਾਰ ਦਿਨ ਇਹਦੇ ਬਾਕੀ ਪਏ ਆ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ ਬਾਈ, ਇਹਨੇ ਦੁੱਧ ਦਿੱਤਾ ਵੈੜ ਨੇ ਬਾਈ ਤੇਈ ਕਿਲੋ। ਇਸ ਵਾਰੀ ਜੇ ਕੋਈ ਮੇਰੇ ਚੰਗਾ ਵੀਰ ਕੇਅਰ ਵਾਲਾ ਹੋਇਆ ਤਾਂ ਉਹ ਚੌਵੀ ਪੱਚੀ ਕਿਲੋ ਵੈੜ ਤੋਂ ਖੁੱਲਾ ਚਵਾ ਲੂਗਾ। ਦੇਖ ਸਕਦੇ ਹਵਾਨਾ ਇਹਦਾ ਵੀ ਬਹੁਤ ਸੋਹਣਾ, ਸਵੈਲਿੰਗ ਪਾਉਣੀ ਸ਼ੁਰੂ ਕਰਤੀ ਇਹਨੇ ਵੀ। ਬਹੁਤ ਵਧੀਆ ਕੱਦ ਆ ਵੈੜ ਦਾ। ਦੁੱਧ ਬਾਈ ਜੀ ਚੌਵੀ ਪੱਚੀ ਕਿਲੋ ਖੁੱਲਾ ਦੇ ਦੂ ਜਰਸੀ, ਵਾਜਬ ਰੇਟ ਉੱਤੇ ਇਹ ਸੇਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਦੋਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ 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 ਸੱਤ ਦੋ ਅੱਠ। ਸਾਰੇ ਮੇਰੇ ਭਰਾਵਾਂ ਦਾ ਵੀਡੀਓ ਹੁਣ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ। Thank you very much.